ਹਾਂਜੀ, ਕੱਲ੍ਹ ਮਤਲਬ ਕੁੜੀ ਦਾ ਮਾਂ ਪਿਓ ਕੱਲ੍ਹ ਘਰੇ ਸ਼ਗਨ ਲਾ ਕੇ ਗਏ ਆ, ਤੋਂ ਮੁੜ ਕੇ ਸਵੇਰੇ ਹੁਣ ਅੱਜ ਆ ਕਹਿੰਦੇ ਸਵੇਰੇ ਬਰਾਤ ਲੈ ਕੇ ਆਇਓ, ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੁਰੀ। ਇਹ ਕੰਮ ਕੀਤਾ, ਕਾਰਨ ਇਹ ਪਤਾ ਨਹੀਂ ਕੀ ਆ ਕਾਰਨ, ਤੇ ਉਹਨਾਂ ਦੇ ਦਿਲ ਵਿੱਚ ਆਈ ਆ ਤੇ ਉਹ ਜਾਣਨ।
ਕਾਰਨ?
ਤੇ ਗਾੜੀਆਂ ਧਮਕੀਆਂ ਦਿੰਦੇ ਆ ਵੀ ਇਹ ਖਾ ਕੁਝ ਖਾ ਕੇ ਮਰ ਜਾਣਾ, ਇਦਾਂ ਐ ਜੋ ਫਲਾਂ ਢਿੰਕਾ।
ਕੁੜੀ ਦਾ ਕੀ ਨਾਮ ਹੈ? ਕੀ ਨਾਮ ਹੈ ਕੁੜੀ ਦਾ? ਕਿੱਥੇ ਕਿੱਥੋਂ ਰਹਿਣ ਵਾਲੇ?
ਹਰਪ੍ਰੀਤ ਕੌਰ, ਪਿੰਡ ਠੱਠੀ ਖਾਰਾ,
ਤੇ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀਗਾ?
ਝੂਲਣੇ ਮਹਿਲ ਠੱਠੀ ਖਾਰੇ। ਹਾਂਜੀ।
ਤੇ ਹੁਣ ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਅ, ਤਿਆਰ ਹੋ ਕੇ ਆਈ ਲੜਕੀ ਵਿਆਹ ਦੀ?
ਨਹੀਂ ਨਹੀਂ ਨਹੀਂ, ਉੱਦਾਂ ਹੀ ਉਹਨੂੰ ਕੁੱਟਦੇ ਮਾਰਦੇ ਲਿਆਏ, ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹ, ਉੱਦਾਂ ਹੀ ਉਹਨੂੰ ਲਿਆਏ ਆ ਬਿਨਾਂ ਟੈਸਟ ਤੋਂ ਹੀ।
ਫਰੈਂਡਸ਼ਿਪ ਸੀ।
ਹਾਂਜੀ, ਫਰੈਂਡਸ਼ਿਪ ਛੇ ਸੱਤ ਸਾਲ ਹੋ ਚੱਲੇ ਗੱਲ ਕਰਦੇ ਸਾਰਾ ਕੁੜੀ ਦਾ ਪਤਾ, ਕੁੜੀ ਠੀਕ ਆ, ਬਸ ਉਹਦਾ ਮਾਂ ਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ, ਡਰਾਇਆ ਧਮਕਾਇਆ, ਹੋਰ ਗੱਲ ਕੋਈ ਨਹੀਂ ਆ।
ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਵਾ, ਤੇ ਨਾ ਭਾਵੇਂ ਸਾਡੇ ਵੱਲੋਂ ਮਰ ਜਾਣ ਰਹਿ ਜਾਣ, ਅਸੀਂ ਉਹਦੇ ਕੋਈ ਨਹੀਂ ਲੱਗਦੇ। ਅੱਜ ਤੋਂ ਬਾਅਦ ਆ- ਮੈਂ ਜਿੱਥੇ ਮਰਜ਼ੀ ਜਾਵਾਂ ਆਪਣੀ ਜ਼ਿੰਦਗੀ 'ਚ ਰਵੇ, ਅਸੀਂ ਆਪਣੀ ਜ਼ਿੰਦਗੀ 'ਚ ਰਵਾਂਗੇ।
ਹੁਣ ਤੁਸੀਂ ਥਾਣੇ ਆਏ ਜੀ?
ਹਾਂਜੀ, ਥਾਣੇ ਇਹੀ ਰਿਪੋਰਟ ਲਿਖਾਉਣ ਆਏ ਆ ਸਰ ਹੋਣਾ ਤੋਂ ਵੀ ਸਾਡੇ ਤੇ ਕੱਲ੍ਹ ਕੋਈ ਕਾਰਵਾਈ ਨਾ ਹੋਵੇ, ਮਰ ਜਾਣ ਭਾਵੇਂ ਰਹਿ ਜਾਣ। ਅਸੀਂ ਮਤਲਬ ਕੁੜੀ ਦਾ ਮਾਂ ਪਿਓ ਆਇਆ, ਭਰਾ ਆਏ ਆ, ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ, ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇੱਦਾਂ ਕੋਈ, ਤੇ ਉਹ ਮੈਨੂੰ ਪਤਾ ਨਹੀਂ ਆ, ਇਹੋ ਜਿਹੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉੱਦਾਂ ਮਤਲਬ ਪਟਵਾਰੀ ਆ, ਨਾ ਉਹਨਾਂ ਨੂੰ ਕਾਨੂੰਨ ਦਾ ਪਤਾ ਨਾ ਲੈਣ ਨਾ ਦੇਣ। ਸਾਡੇ ਸਰਪੰਚ ਸਾਹਿਬ ਨੂੰ ਮੌ- ਮੌਕੇ 'ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ, ਉਹਨੂੰ ਮਾਸਾ ਭੁਰਾ ਅਕਲ ਨਹੀਂ ਹੈਗੀ, ਇੱਦਾਂ ਦਾ ਭਰਾ ਉਹ।